ਅੱਜ ਰਾਜਪੁਰਾ ਦੇ ਰੋਟਰੀ ਭਵਨ ਦੇ ਵਿੱਚ ਰਾਜਪੁਰਾ ਪ੍ਰੈਸ ਕਲੱਬ ਰਜਿਸਟਰਡ ਰਾਜਪੁਰਾ ਵੱਲੋਂ ਸ਼ਹੀਦ ਪੱਤਰਕਾਰ ਸ਼੍ਰੀ ਭੋਲਾ ਰਾਮ ਮਾਸੂਮ ਜੀ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਰਾਜਪੁਰਾ ਸ਼ਹਿਰ ਦੇ ਰਾਜਨੀਤਿਕ, ਗੈਰ ਰਾਜਨੀਤਿਕ ਤੇ ਸਮਾਜ ਸੇਵੀ ਸੰਸਥਾਵਾਂ ਤੇ ਨੌਜਵਾਨਾਂ ਦੇ ਵੱਲੋਂ ਹਿੱਸਾ ਲਿਆ ਗਿਆ। ਜ਼ਰੂਰਤਮੰਦ ਲੋਕਾਂ ਦੇ ਲਈ ਖੂਨਦਾਨ ਕੀਤਾ ਗਿਆ। ਇਸ ਮੌਕੇ ਤੇ ਰਾਜਪੁਰਾ ਪ੍ਰੈਸ ਕਲੱਬ ਦੇ ਵੱਲੋਂ ਰਾਜਪੁਰਾ ਦੇ ਰੋਟਰੀ ਭਵਨ ਦੇ ਵਿੱਚ ਖੂਨਦਾਨ ਕੈਂਪ ਦੇ ਮੌਕੇ ਤੇ ਹੀ ਵਿਸ਼ਾਲ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਖੂਨਦਾਨੀਆਂ ਨੂੰ ਸਨਮਾਨਿਤ ਕਰਨ ਦੇ ਨਾਲ-ਨਾਲ ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ। ਇਸ ਮੌਕੇ ਤੇ ਰਾਜਪੁਰਾ ਪ੍ਰੈਸ ਕਲੱਬ ਦੇ ਪ੍ਰਧਾਨ ਦਰਸ਼ਨ ਸਿੰਘ ਮਿੱਠਾ ਤੇ ਚੇਅਰਮੈਨ ਡਾਕਟਰ ਗੁਰਵਿੰਦਰ ਸਿੰਘ ਅਮਨ ਤੇ ਵਿਸ਼ੇਸ਼ ਤੌਰ ਤੇ USA ਤੋਂ ਆਏ ਸੀਨੀਅਰ ਪੱਤਰਕਾਰ ਰਵਿੰਦਰ ਲਾਲੀ ਵੱਲੋਂ ਉਕਤ ਖੂਨਦਾਨ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਗਈ, ਨਾਲ ਹੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ। ਕੀ ਕੁਝ ਕਿਹਾ ਗਿਆ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਰਾਜਪੁਰਾ ਪ੍ਰੈਸ ਕਲੱਬ ਰਾਜਪੁਰਾ ਦੇ ਵੱਲੋਂ ਸਾਡੇ ਸਤਿਕਾਰਯੋਗ ਸ਼ਹੀਦ ਭੋਲਾਨਾਥ ਮਾਸੂਮ ਜੀ ਦੀ ਯਾਦ ਦੇ ਵਿੱਚ ਅਸੀਂ ਇਹ 19ਵਾਂ ਕੈਂਪ ਜਿਹੜਾ ਹੈ, ਬਲੱਡ ਡੋਨੇਸ਼ਨ ਕੈਂਪ ਅਸੀਂ ਲਗਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ 18 ਕੈਂਪ ਜਿਹੜੇ ਸੀਗੇ, ਮਾਨਵਤਾ ਦੀ ਸੇਵਾ ਵਾਸਤੇ ਅਸੀਂ ਖੂਨਦਾਨ ਕੈਂਪ ਜਿਹੜੇ ਨੇ ਸਫਲਤਾਪੂਰਵਕ ਅਸੀਂ ਕੀਤੇ ਨੇ। ਸੋ ਇਸ ਵਾਰ ਵੀ ਅਸੀਂ ਉਮੀਦ ਹੈ ਕਿ ਬਹੁਤ ਵੱਡਾ ਅਸੀਂ ਵਿਸ਼ਾਲ ਜਿਹੜਾ ਕੈਂਪ ਜਿਹੜਾ ਹੈ ਉਹ ਅਸੀਂ ਨੇਪਰੇ ਚਾੜਾਂਗੇ। ਸੋ ਸਾਡੇ ਸ਼ਹੀਦ ਭੋਲਾਨਾਥ ਮਾਸੂਮ ਜੀ ਉਸ ਅੱਤਵਾਦ ਦੀ ਆਂਧੀ ਦੇ ਵਿੱਚ ਉਹ ਸ਼ਹੀਦ ਹੋ ਗਏ ਸੀ। ਸੋ ਉਹਨਾਂ ਨੂੰ ਅਸੀਂ ਸਮਰਪਿਤ ਹੈ ਜਿਹੜਾ ਅਸੀਂ ਇਹ ਬਲੱਡ ਡੋਨੇਸ਼ਨ ਕੈਂਪ ਅਸੀਂ ਲਗਾ ਰਹੇ ਹਾਂ।
ਪੱਤਰਕਾਰਾਂ ਵੱਲੋਂ ਇਹ ਜਿਹੜਾ ਕੈਂਪ ਲਾਇਆ ਜਾ ਰਿਹਾ ਹੈ ਪ੍ਰੈਸ ਕਲੱਬ ਵੱਲੋਂ, ਕਿਹਨਾਂ ਕਿਹਨਾਂ ਨੂੰ ਸਨਮਾਨਿਤ ਕੀਤਾ ਗਿਆ, ਮਤਲਬ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ?
ਅਸੀਂ ਪਹਿਲਾਂ ਤਾਂ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਜਿਹੜੇ ਸਾਡੇ ਮਰਹੂਮ ਪੱਤਰਕਾਰ ਨੇ, ਉਹਨਾਂ ਦੇ ਪਰਿਵਾਰ ਨੂੰ ਅਸੀਂ ਆਪਣੇ ਵੱਲੋਂ ਜਿਹੜਾ ਹੈ ਕਿ ਇੱਕ ਤੁੱਛ ਜਿਹੀ ਜਿਹੜੀ ਭੇਟਾ ਹੈ, ਉਹ ਅਸੀਂ ਮੋਮੈਂਟੋ ਦੇ ਰੂਪ ਦੇ ਉੱਤੇ ਦੇ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਹੈ ਬਲੱਡ ਡੋਨਰਸ ਨੇ, ਉਹਨਾਂ ਨੂੰ ਅਸੀਂ ਸਰਟੀਫਿਕੇਟਸ ਅਤੇ ਉਹਨਾਂ ਨੂੰ ਅਸੀਂ ਮੋਮੈਂਟੋ ਜਿਹੜਾ ਹੈ ਉਹ ਅਸੀਂ ਪ੍ਰਦਾਨ ਕਰਦੇ ਹਾਂ।
ਹੋਰ ਕੀ ਖਾਸ ਇੰਤਜ਼ਾਮ ਕੀਤੇ ਗਏ ਜੀ ਇਸ ਕੈਂਪ ਦੇ ਵਿੱਚ?
ਇਸ ਕੈਂਪ ਦੇ ਵਿੱਚ ਅਸੀਂ ਜਿੱਥੇ ਅਸੀਂ ਬਲੱਡ ਡੋਨਰਸ ਨੂੰ ਅਸੀਂ ਰਿਫਰੈਸ਼ਮੈਂਟ ਦਿੰਦੇ ਹਾਂ, ਉਸੇ ਹਿਸਾਬ ਨਾਲ ਅਸੀਂ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ, ਉਹਨਾਂ ਵਾਸਤੇ ਬ੍ਰੇਕਫਾਸਟ ਦਾ ਪ੍ਰਬੰਧ ਹੈ ਤੇ ਉਹਨਾਂ ਵਾਸਤੇ ਚਾਹ ਕਾਫੀ ਦਾ ਜਿਹੜਾ ਹੈ ਅਤੁੱਟ ਜਿਹੜਾ ਹੈ ਲੰਗਰ ਅਸੀਂ ਵਰਤਾ ਰਹੇ ਹਾਂ।
ਹੁਣ ਤੱਕ ਕਿੰਨੇ ਯੂਨਿਟ ਇਕੱਠਾ ਹੋ ਚੁੱਕਿਆ ਬਲੱਡ?
ਹੁਣ ਤੱਕ ਤਕਰੀਬਨ 100 ਤੋਂ ਉੱਤੇ ਯੂਨਿਟ ਇਕੱਠੇ ਹੋ ਗਏ ਹੈ ਤੇ ਅਜੇ ਟਾਈਮ ਪਿਆ ਹੈ ਤੇ ਹੋ ਸਕਦਾ ਕਿ ਵੀ ਅਸੀਂ ਇਸ ਦੇ ਕਰੀਬ ਹੀ ਅਸੀਂ ਹੋਰ ਯੂਨਿਟ ਇਕੱਠੇ ਕਰਕੇ ਅਸੀਂ ਡੋਨੇਟ ਕਰੀਏ। ਤੇ ਇਹ ਜਿਹੜੀ ਹੈ ਗਵਰਨਮੈਂਟ ਕਾਲਜ ਸੈਕਟਰ 32 ਚੰਡੀਗੜ੍ਹ ਦੀ ਜਿਹੜੀ ਟੀਮ ਹੈ, ਉਹ ਖੂਨ ਇਕੱਤਰ ਕਰਨ ਵਾਸਤੇ ਸਾਡੇ ਕੋਲ ਆਈ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਦੇ ਜਿਹੜਾ ਕੈਂਪ ਹੈ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਡੇ ਜਿਹੜੇ ਸ਼ਹੀਦ ਪੱਤਰਕਾਰ ਸੀ ਸ਼੍ਰੀ ਭੋਲਾ ਨਾਥ ਜੀ ਮਾਸੂਮ, ਜਿਨ੍ਹਾਂ ਦਾ ਟੈਰੋਰਿਜ਼ਮ ਦੇ ਟਾਈਮ ਦੇ ਵਿੱਚ ਕਲਮ ਉਹਨਾਂ ਦੀ ਖੁੰਢੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ, ਤਾਂ ਉਹਨਾਂ ਦਾ ਖੂਨ, ਉਹਨਾਂ ਨੇ ਆਪਣੀ ਪੱਤਰਕਾਰੀ ਪਿੱਛੇ ਖੂਨ ਡੋਲ੍ਹਿਆ। ਇਸ ਕਰਕੇ ਸਾਡੇ ਕਲੱਬ ਨੇ ਡਿਸਾਈਡ ਕੀਤਾ ਕਿ ਭੋਲਾ ਨਾਥ ਮਾਸੂਮ ਜੀ ਨੇ ਆਪਣਾ ਖੂਨ ਡੋਲ੍ਹ ਕੇ ਪੱਤਰਕਾਰੀ ਨੂੰ ਕਾਇਮ ਰੱਖਿਆ ਤੇ ਅਸੀਂ ਵੀ ਉਹਨਾਂ ਦੀ ਯਾਦ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਇਆ ਕਰਾਂਗੇ। ਸਾਡਾ ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ 19ਵਾਂ ਕੈਂਪ ਹੈ ਤੇ ਇਹਦੇ ਵਿੱਚ ਸਾਡੇ ਜਿੰਨੇ ਵੀ ਸ਼ਹਿਰ ਰਾਜਪੁਰਾ ਦੇ ਗਣਮਾਨਿਆ ਵਿਅਕਤੀ ਹੈ, ਜਿੰਨੇ ਵੀ ਰਿਪਿਊਟਡ ਵਿਅਕਤੀ ਨੇ, ਉਹਨਾਂ ਨੇ ਭਾਗ ਲਿਆ, ਉਹ ਇੱਥੇ ਸ਼ਿਰਕਤ ਕਰਕੇ ਗਏ ਹਨ। DPR ਸਾਹਿਬ ਪਟਿਆਲਾ ਉਹ ਆਏ ਹਨ ਤੇ ਸਾਬਕਾ ਜੋ ਨੇਤਾ ਨੇ, MLA ਉਹ ਆਏ ਹਨ ਤੇ ਹਲੇ ਆ ਰਹੇ ਹੈ, ਬਹੁਤ ਸਾਰੇ VIPs ਆ ਵੀ ਰਹੇ ਆ ਤੇ ਆਮ ਜਿਹੜੀ ਪਬਲਿਕ ਆ ਉਹਨਾਂ 'ਚ ਬੜਾ ਉਤਸ਼ਾਹ ਹੈ। ਉਹਨਾਂ ਨੇ ਬੜੇ ਉਤਸ਼ਾਹ ਨਾਲ ਬਲੱਡ ਡੋਨੇਟ ਕਰਨ ਆਪਣੇ ਆਪ ਹੀ ਆ ਰਹੇ ਆ ਤੇ ਸਾਡਾ ਪੱਤਰਕਾਰ ਭਾਈਚਾਰਾ ਸਾਰਾ ਹੀ ਇੱਥੇ ਪਹੁੰਚਿਆ ਤੇ ਮੈਂ ਬੜਾ ਹੀ ਧੰਨਵਾਦ ਕਰਦਾ ਹਾਂ ਸਾਰੀ ਡੋਨਰਸ ਦਾ, ਪੱਤਰਕਾਰ ਭਾਈਚਾਰੇ ਦਾ ਔਰ ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡਾ ਇਦਾਂ ਹੀ ਸਹਿਯੋਗ ਕਰਦੇ ਰਹਿਣਗੇ ਅਤੇ ਅਸੀਂ ਸ਼੍ਰੀ ਭੋਲਾ ਨਾਥ ਜੀ ਮਾਸੂਮ ਦੀ ਯਾਦ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ।
ਜਿਹੜੀ ਤਾਂ ਭਾਵਨਾ ਦੀ ਗੱਲ ਆ, ਇਹ ਨਾ ਤੁਸੀਂ ਸਾਰੇ ਆਪਾਂ ਇਕੱਠੇ ਸੀਗੇ, 20 ਕੁ ਸਾਲ ਪਹਿਲਾਂ ਇਹ ਤਹੱਈਆ ਕੀਤਾ ਸੀਗਾ ਵੀ ਸ਼ਹੀਦ ਭੋਲਾ ਨਾਥ ਮਾਸੂਮ ਜੀ ਨੇ ਕਲਮ ਵਾਸਤੇ ਖੂਨ ਆਪਣਾ ਡੋਲ੍ਹਿਆ ਹੈ। ਤੇ ਅਸੀਂ ਕੀ ਕਰਨਾ ਹੈ ਵੀ ਕੁਝ ਲੋਕ ਖੂਨ ਲੈਣੇ ਵਾਲੇ ਨੇ, ਅਸੀਂ ਖੂਨ ਦੇਣੇ ਵਾਲੇ ਬਣਨਾ ਹੈ ਵੀ ਜਿਹੜਾ ਸਾਡੀਆਂ ਨਾੜੀਆਂ ਦੇ ਵਿੱਚ ਖੂਨ ਚੱਲ ਰਿਹਾ ਹੈ, ਇਹ ਨਾਲੀਆਂ 'ਚ ਨਾ ਚੱਲੇ, ਨਾਲੀਆਂ ਚੱਲਣ ਦੀ ਜਗ੍ਹਾ ਕਿਸੇ ਦੀ ਨਾੜੀਆਂ ਦੇ ਵਿੱਚ ਸਾਡਾ ਖੂਨ ਚੱਲੇ ਤੇ ਉਹ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਬਾਕੀ ਦੂਜੇ ਨੰਬਰ ਤੇ ਉੱਤੇ ਗੱਲ ਐਵੇਂ ਆ, ਜਿੱਥੇ ਪਿਆਰ ਹੁੰਦਾ ਹੈ ਜਾਂ ਜਨੂੰਨ ਹੁੰਦਾ ਹੈ, ਉੱਥੇ ਪੈਸੇ ਕੋਈ ਮੈਟਰ ਨਹੀਂ ਕਰਦੇ ਹੈਗੇ। ਤੇ ਮੈਂ USA ਦੇ ਵਿੱਚ ਹੁੰਦਾ, ਫਿਰ ਵੀ ਮੇਰਾ ਕੈਂਪ ਪ੍ਰਤੀ ਮਤਲਬ ਮੇਰਾ ਆਪਣਾ ਮੈਂ ਟੱਚ ਰਹਿੰਦਾ ਹੈ। ਦਲਜੀਤ ਸਿੰਘ ਨੂੰ ਫੋਨ ਕਰਦਾ, ਮਿੱਠਾ ਜੀ ਨੂੰ ਫੋਨ ਕੀਤਾ, ਡਾਕਟਰ ਸਾਹਿਬ ਨੂੰ ਕੀਤਾ, ਜੀਪੀ ਸਿੰਘ ਨਾਲ ਵੀ ਗੱਲ ਹੋਈ ਆ ਤੇ ਵੱਖ-ਵੱਖ ਮੈਂਬਰਾਂ ਨਾਲ ਗੱਲ ਕਰਦਾ ਵੀ ਆਪਾਂ ਨੇ ਕੈਂਪ ਲਾਉਣਾ ਹੈ, ਜ਼ਰੂਰ ਲਾਉਣਾ ਹੈ, ਹਰ ਹਾਲਤ 'ਚ ਲਾਉਣਾ ਹੈ, ਕੈਂਪ ਨੂੰ ਕਾਮਯਾਬ ਕਰਨਾ ਹੈ। ਤੇ ਆਉਂਦੇ ਹੋਏ ਮੈਂ ਵੀਡੀਓ ਪਾਈ ਆ ਤੇ ਇਸ ਦੇ ਨਾਲ ਨਾਲ ਜਿੰਨਾ ਕੁ ਸਾਡੇ 'ਚ ਉਤਸ਼ਾਹ ਹੈ, ਇਸ ਇਲਾਕੇ ਦੇ ਲੋਕਾਂ ਦੇ ਵਿੱਚ ਉਹਦੇ ਨਾਲੋਂ ਜ਼ਿਆਦਾ ਹੈ। ਉਹ ਉਡੀਕਦੇ ਨੇ, ਕਾਲ ਕਰਕੇ ਪੁੱਛਦੇ ਨੇ ਵੀ ਕੈਂਪ ਕਦੋਂ ਆ। ਤੇ ਇਸ ਲਈ ਇਹ ਜਿਹੜਾ ਜਨੂੰਨ ਆ ਜਾਂ ਸਾਡੇ 'ਚ ਜਲਾਅ ਹੈ, ਜਿਹੜਾ ਉਤਸ਼ਾਹ ਹੈ, ਇਹ ਬਰਕਰਾਰ ਰਹਿਣਾ ਚਾਹੀਦਾ, ਬਣਿਆ ਰਹਿਣਾ ਚਾਹੀਦਾ ਹੈ। ਤੇ ਤੁਹਾਡੇ 'ਚ ਵੀ ਸਾਰਿਆਂ ਦੇ ਵਿੱਚ ਜਲਾਅ ਆ, ਤੁਹਾਡਾ B negative ਆ, ਮੇਬੀ।
AB negative.
AB negative ਬੜਾ ਰੇਅਰ ਆ, ਬਹੁਤ ਘੱਟ ਆ, ਠੀਕ ਹੈ ਨਾ? ਇਹ ਇਦਾਂ ਦੇ ਇੱਥੇ ਸ਼ਨਾਖਤ ਹੋ ਜਾਂਦੀ ਆ ਕੈਂਪਾਂ ਦੇ ਵਿੱਚ, ਬੰਦਿਆਂ ਦਾ ਪਤਾ ਲੱਗਦਾ ਵੀ ਇਸ ਬੰਦੇ ਦਾ ਇਹ ਗਰੁੱਪ ਆ। ਦੂਜੇ ਨੰਬਰ ਤੇ ਆਪਾਂ ਇਕੱਠੇ ਹੁੰਦੇ ਆ, ਸਾਰੇ ਮਿਲਦੇ ਆ। ਨਹੀਂ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਕੋਈ ਕਿਸੇ ਕੋਲ ਟਾਈਮ ਨਹੀਂ ਹੈਗਾ, ਸਾਰੇ ਲੋਕ ਪੈਸੇ ਦੀ ਦੌੜ ਦੇ ਵਿੱਚ ਨੇ। ਪਰ ਇੱਥੇ ਉਹ ਲੋਕ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਉਤਸ਼ਾਹ ਹੈ, ਜਿਹੜੇ ਮਨੁੱਖਤਾ ਲਈ, ਇਨਸਾਨੀਅਤ ਲਈ ਕੁਝ ਕਰਨਾ ਚਾਹੁੰਦੇ ਨੇ।
ਲਾਲੀ ਜੀ, ਆਪਾਂ ਪੱਤਰਕਾਰੀ ਇਕੱਠੇ ਸਟਾਰਟ ਕੀਤੀ ਸੀ, ਮੇਰੇ ਹਿਸਾਬ ਦੇ ਨਾਲ ਕਾਫੀ ਪੁਰਾਣੇ ਹੋ ਗਏ ਆਪਾਂ।
ਤੇ ਇੱਕ ਮੈਂ ਪੋਸਟ ਪੜ੍ਹ ਰਿਹਾ ਸੀ, ਪਤਾ ਨਹੀਂ ਮੈਨੂੰ ਉਹ ਸਵਾਲ ਤੁਹਾਨੂੰ ਉਰੇ ਪੁੱਛਣਾ ਚਾਹੀਦਾ ਕਿ ਨਹੀਂ, ਲੇਕਿਨ ਮੈਨੂੰ ਬੜਾ ਅੱਛਾ ਲੱਗਿਆ ਸੀਗਾ। ਤੁਸੀਂ ਇੱਕ ਪੋਸਟ ਪਾਈ ਸੀ ਥੋੜੇ ਦਿਨ ਪਹਿਲਾਂ ਪੱਤਰਕਾਰਤਾ ਨੂੰ ਲੈ ਕੇ, ਸ਼ਾਇਦ ਯਾਦ ਹੋਣੀ ਤੁਹਾਨੂੰ।
ਹਾਂਜੀ, ਮੈਨੂੰ ਹਾਂ, ਮੈਨੂੰ ਯਾਦ ਆ।
ਕਹਿਣਾ ਚਾਹੋਗੇ ਤੁਸੀਂ?
ਮੈਂ ਹੁਣ ਉਹ ਸ਼ਬਦ ਆਪਣੇ ਮੈਂ ਦੁਬਾਰੇ ਵੀ ਬੋਲ ਸਕਦਾ। ਮੈਂ ਚਾਹੁੰਦਾ ਵੀ ਪੱਤਰਕਾਰਤਾ ਹੋਣੀ ਚਾਹੀਦੀ ਆ, ਦਲਾਲੀ ਨਹੀਂ ਹੋਣੀ ਚਾਹੀਦੀ। ਕੁਝ ਲੋਕ ਦਲਾਲੀ ਕਰਦੇ ਨੇ, ਪੈਸੇ ਇਕੱਠੇ ਕਰਦੇ ਨੇ, ਰਹਿੰਦੇ ਉਹਨਾਂ ਦੀ ਜੇਬ 'ਚ ਵੀ ਨਹੀਂ, ਉਹ ਅੱਗੇ ਝੋਲੀਆਂ ਭਰਦੇ ਨੇ। ਮੈਂ ਇਹ ਸਮਝਦਾ ਵੀ ਦਲਾਲੀ ਨਾ ਹੋਵੇ, ਪੱਤਰਕਾਰਤਾ ਹੋਵੇ। ਸੱਚੀ ਤੇ ਸੁੱਚੀ ਪੱਤਰਕਾਰਤਾ ਜਿਉਂਦੀ ਰਹਿਣੀ ਚਾਹੀਦੀ ਆ ਤੇ ਜਿਹੜੀ ਕਿ ਅੱਜ ਕੱਲ੍ਹ ਮਰਦੀ ਜਾ ਰਹੀ ਆ। ਪਰ ਤੁਸੀਂ ਸਾਰੇ ਲੋਕ ਜਿਹੜੇ ਕਿ ਪੱਤਰਕਾਰਤਾ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ, ਤੇ ਇਹ ਜਿਉਂਦੀ ਰਹੂਗੀ ਜਦ ਤੱਕ ਕੁਝ ਲੋਕ ਉਹ ਹੈਗੇ ਨੇ। ਮੇਰਾ ਇਹ ਵੀ ਮੰਨਣਾ, ਕਈ ਲੋਕ ਕਹਿੰਦੇ ਨੇ ਵੀ ਦੁਨੀਆ ਬੇਈਮਾਨ ਆ। ਮੈਂ ਕਹਿੰਦਾ ਵੀ ਘੱਟੋ ਘੱਟ ਆਪ ਇਮਾਨਦਾਰ ਬਣ ਜਾਓ, ਘੱਟੋ ਘੱਟ ਇੱਕ ਬੰਦਾ ਤਾਂ ਇਮਾਨਦਾਰ ਹੋਊਗਾ। ਜੇ ਸਾਰੇ ਲੋਕ ਬੇਈਮਾਨ ਨੇ, ਆਪ ਇਮਾਨਦਾਰ ਬਣ ਜਾਓ। ਤੇ ਉਹ ਉਹਨਾਂ ਲੋਕਾਂ ਤੇ ਸੀਗੀ ਜਿਹੜੇ ਦਲਾਲ ਨੇ। ਮੈਂ ਹੁਣ ਵੀ ਉਹਨਾਂ ਨੂੰ ਕਹਿੰਦਾ ਵੀ ਦਲਾਲ ਨੇ ਜਿਹੜੇ, ਉਹ ਪੱਤਰਕਾਰੀ ਕਰਨ, ਦਲਾਲੀ ਨਾ ਕਰਨ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।